ਪਾਣੀ ਤਾਂ ਹੋਰ ਹੋ ਗਿਆ।
ਜ਼ਿਆਦਾ ਹੋ ਗਿਆ ਤਾਂ ਮੋਟਰਸਾਈਕਲ ਡਿੱਗਣ। ਉਹ ਬਾਬੇ ਇੱਥੋਂ ਤੇਜ਼ ਵੇ ਪੈਣ ਲੱਗ ਪਿਆ ਪਾਣੀ। ਪਾਣੀ ਤੇਜ਼ ਆ ਤੇ ਆਵੇ।
ਅੱਛਾ।
ਸਪੀਕਰ ਲਾ ਲੈਣਾ, ਸਪੀਕਰ 'ਚ ਆਵਾਜ਼ ਹੀ ਪੂਰੀ ਆ ਜੂ ਕਿ ਨਹੀਂ?
ਕੋਈ
ਸਪੀਕਰ ਦੀ ਲੋੜ ਨਹੀਂ, ਉਤਰਾ ਪਤਾ ਪਾਣੀ 'ਚ ਖੜੇ।
ਉਦੋਂ ਸ਼ੁਰੂ ਕਰੋ।
ਭਾਈ ਸਾਹਿਬ ਬਹੁਤ ਮਾੜੇ ਆ ਜੀ, ਜੇ ਦੋ ਹਜ਼ਾਰ ਤੇਈ ਵਾਲੇ ਬੰਦ ਜਾਂਦੇ ਆ ਫੇਰ, ਕਿਉਂਕਿ
ਅਭੀ ਇਹਨਾਂ ਦੇ ਪਿੱਛੇ ਤੇਈ ਚ ਪਾਣੀ ਆਇਆ ਸੀ, ਇੱਕ ਸਾਲ ਲੰਘਿਆ ਬਸ, ਮਸਾਂ 'ਚ ਉੱਠਣ ਲੱਗੇ ਸੀ, ਪਾਣੀ ਫੇਰ ਆ ਗਿਆ।
ਅੱਧੇ ਨੂੰ ਕਿਸੇ ਨੂੰ ਮਿਲ ਗਿਆ, ਕੋਈ ਨੂੰ ਕੋਈ ਮਿਲਿਆ ਹੀ ਨਹੀਂ ਖਰਾਬਾ ਅਜੇ ਤੱਕ।
ਦੋ ਹਜ਼ਾਰ ਤੇਈ ਚ ਮਿਲਿਆ ਕੁੱਖ।
ਹਾਂਜੀ, ਕਈਆਂ ਨੂੰ
ਤੇ ਆਇਆ ਸੀਗਾ ਔਰ ਝੋਨਾ ਨਿਸਰ ਰਿਹਾ ਹੈ, ਪਰ ਪਾਣੀ ਨੇ ਕਾਫੀ ਮਾਰ ਕੀਤੀ ਹੈ, ਕਾਫੀ ਜਿਹੜਾ ਝੋਨਾ ਉਹ ਦਾ ਨੁਕਸਾਨ ਹੋ ਚੁੱਕਾ ਹੈ।
ਹਾਲਾਤ ਤਰਸਯੋਗ ਹੈ ਕਿ ਦੋ ਹਜ਼ਾਰ ਤੇਰਾਂ ਦੀ ਬੇੜੀ।
ਤੇ ਜਦੋਂ ਲੋਕ ਡੁੱਬ ਜਾਂਦੇ ਆ ਫੇਰ ਇਹ ਆ- ਆਪਦੇ ਬੇੜੇ ਭੇਜ ਭੇਜਦੇ ਆ। ਲੋੜ ਤਾਂ ਹੁਣ ਹੈ, ਹੁਣ ਇਹਨਾਂ ਨੂੰ ਬਚਾਉਣ ਦੀ ਲੋੜ ਹੈ। ਔਰ ਦੂਜੀ ਗੱਲ ਆ ਵੀ
ਤੁਹਾਡੇ ਕੋਲ ਕੋਈ ਦਰਿਆ ਹੀ ਹੈ ਨਹੀਂ, ਫਿਰ ਤੁਸੀਂ ਫਲੱਡ ਲੋਕਾਂ ਨੂੰ ਡੋਬਣ ਵਾਸਤੇ ਛੱਡ ਦਿੰਦੇ ਜੇ।
ਹੂੰ
ਪਹਿਲਾਂ ਜ਼ਮੀਨ ਐਕਵਾਇਰ ਕਰੋ, ਆਪਦਾ ਦਰਿਆ ਬਣਾਓ ਵੀ।
ਕਿਵੇਂ ਵਿਚਾਰਿਆਂ ਨੇ, ਇਹਨਾਂ ਕੋਲ ਬੀੜੀਆਂ, ਇਹਨਾਂ ਕੋਲ ਹੈ ਨਹੀਂ ਵਿਚਾਰਿਆਂ ਦੇ ਕੋਲ।
ਹੂੰ
ਦੂਜੀ ਗੱਲ ਆ ਕਿ ਮੈਂ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹ ਇਲਾਕੇ ਦਾ ਖਾਸ ਖਿਆਲ
ਅਸੀਂ ਕਿੱਥੋਂ ਆਪਦੀ ਅਹ, ਕੋਈ ਬੱਚੇ ਕੱਢ ਸਕਦੇ ਆ ਜਾਂ ਪਿੰਡ ਵਾਲਿਆਂ ਨੂੰ ਕਿਸੇ ਬੰਨੇ ਕੱਢ ਸਕਦੇ ਆ ਅਸੀਂ।
ਕਿੰਨਾ ਕੁ ਇਲਾਕਾ ਅਹ, ਕਿੰਨਾ ਕੁ ਜਿਹੜੇ ਪਿੰਡ ਦਾ ਇਲਾਕਾ ਹੈ?
ਅੱਗੇ ਜ਼ਿਆਦਾ ਅੱਗੇ ਪਾਣੀ ਜ਼ਿਆਦਾ ਹੋ ਗਿਆ।
ਆਹੋ, ਰਹਿਣ ਦੇ, ਰਹਿਣ ਰਹਿਣ। ਆਪਣੇ ਇੱਥੇ ਘਰ ਬਾਈ?
ਹਾਂਜੀ।
ਲੋਕ ਕਹਿੰਦੇ ਨਾ ਵੀ ਇਹ ਦਰਿਆ ਦਾ ਏਰੀਆ, ਦਰਿਆ ਇਸ ਤੋਂ ਬਹੁਤ ਗਾਂਹ ਵਾ, ਤੇ ਉਹ ਵੀ ਲੋਕਾਂ ਦੀ ਰਜਿਸਟਰੀ ਵਾਲੀ ਜ਼ਮੀਨ ਆ, ਪੈਲੀ ਆ ਸਾਰੀ, ਤੇ ਇਹ ਸਾਰਾ।
ਆਹ ਸਮਾਂ ਫੇਰ ਸਾਨੂੰ ਮਾਰਨ ਤੱਕ ਤੁੱਲੇ ਹੋਏ ਆ ਤੇ ਨਾ ਕੋਈ ਸਾਨੂੰ ਪਿੱਛੇ ਇਹਨਾਂ ਨੇ ਕੋਈ ਸਹਾਇਤਾ ਦਿੱਤੀ ਆ ਤੇ ਨਾ ਹੁਣ ਹੀ ਮੈਨੂੰ ਲੱਗਦਾ ਹੁਣ ਵੀ ਸਾਨੂੰ ਮਾਰ ਕੇ ਖੁਸ਼ ਆ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਟੱਲੀ ਗੁਲਾਮ ਧੀਰਾ ਘਰਾ ਅਸੀਂ ਨਗਰਾਂ ਦੇ ਵਿੱਚ ਪਹੁੰਚੇ ਆ, ਪਿੰਡਾਂ ਦੇ ਵਿੱਚ ਪਹੁੰਚੇ ਆ। ਅੱਜ ਸਾਡੇ ਨਾਲ ਇਸ ਪੰਡ- ਅ, ਪਿੰਡ ਦੇ ਜਿਹੜੇ ਨਗਰ ਨਿਵਾਸੀ, ਇਲਾਕਾ ਨਿਵਾਸੀ ਤੇ ਆਪਣਾ ਬਾਬਾ ਬਲਕਾਰ ਸਿੰਘ ਜੀ ਗੁਰਮਤਿ ਵਿਚਾਰ ਜਥੇ ਤੋਂ ਔਰ ਪਿੰਡ ਦੇ ਸਰਪੰਚ ਪੰਚ ਇੱਥੇ ਅਸੀਂ ਪਹੁੰਚੇ ਸੀ ਅੱਜ ਦੁੱਖ ਦਰਦ ਸਾਂਝੇ ਕਰਨ ਵਾਸਤੇ ਔਰ ਅ, ਜਿਹੜੇ ਮੌਕੇ ਤੇ ਹਾਲਾਤਾਂ ਜਿਹੜੇ ਹਾਲਾਤ ਬਣੇ ਆ ਉਸ ਚੀਜ਼ ਨੂੰ ਲੈ ਕੇ ਅਸੀਂ ਅੱਜ ਇੱਥੇ ਪਹੁੰਚੇ ਸੀ। ਸੋ ਸਾਰੀ ਕਵਰੇਜ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ ਤੇ ਨਾਲ ਇਹ ਇਹ ਜਿਹੜੇ ਹਾਲਾਤ ਨੇ, ਸੜਕਾਂ ਦੇ ਉੱਤੋਂ ਦੀ ਪਾਣੀ ਵਗ ਰਿਹਾ ਹੈ, ਜਿਹੜੇ ਜ਼ਮੀਨਾਂ ਦੇ ਵਿੱਚ ਪਾਣੀ ਕਾਫੀ ਜਿਹੜਾ ਭਰਿਆ ਹੋਇਆ, ਜਿਹੜੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਕਾਫੀ ਜਿਹੜੀ ਖਰਾਬ ਹੋ ਰਹੀ ਹੈ। ਪਿੱਛੇ ਫਾੜ ਦੇ ਵਿੱਚ ਤੁਹਾਨੂੰ ਉਹ ਵੀ ਤਸਵੀਰਾਂ ਵਿਖਾਵਾਂਗੇ ਕਿ ਕਰੀਬ ਅੱਠ ਅੱਠ ਦਸ ਦਸ ਫੁੱਟ ਜਿਹੜਾ ਪਾਣੀ ਸੜਕਾਂ ਦੇ ਉੱਪਰੋਂ ਜਿਹੜਾ ਪਾਣੀ ਚੱਲ ਰਿਹਾ ਹੈਗਾ। ਸੋ ਅਸੀਂ ਹੋਰ ਤੁਹਾਨੂੰ ਵੀਡੀਓ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ, ਤਸਵੀਰਾਂ ਸਾਂਝੀਆਂ ਕਰਦੇ ਤੇ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਭਾਈ ਸਾਹਿਬ ਜੀ, ਕੀ ਹਾਲਾਤ ਇੱਥੇ ਅ, ਵੀਰ ਜੀ?
ਵੇ ਖਾਲਸਾ ਵੇ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਮਹਿੰਦਰ ਸਿੰਘ ਪਿੰਡ ਧੀਰੇ ਘਰੇ ਤੋਂ ਅਰਜ਼ ਕਰਦਾ ਜੀ। ਇਹ ਸਾਡੇ ਹਾਲਾਤ ਭਾਈ ਸਾਹਿਬ ਬਹੁਤ ਮਾੜੇ ਆ ਜੀ। ਜੇ ਦੋ ਹਜ਼ਾਰ ਤੇਈ ਵਾਲੇ ਬੰਦ ਜਾਂਦੇ ਆ ਫੇਰ, ਕਿਉਂਕਿ ਆ ਸਰਕਾਰਾਂ ਨੇ ਫੇਰ ਡੋਬਣ ਦੀ ਕੋਸ਼ਿਸ਼ ਪੂਰੀ ਕੀਤੀ ਆ ਤੇ ਕਿੰਨੇ ਦਿਨ ਹੋ ਗਏ ਆ ਕੁਛ ਤੇ ਸਾਡੇ ਆ ਪਾਣੀ ਇੱਥੇ ਬਹੁਤ ਦਿਨਾਂ ਦਾ ਹੀ ਚੱਲੀ ਜਾਂਦਾ ਵਾ।
ਹੂੰ
ਹੁਣ ਅੱਜ ਕੱਲ ਤੋਂ ਫੇਰ ਜਿਹੜਾ ਪਿੰਡ ਦੇ ਵਿੱਚ ਪਾਣੀ ਬਹੁਤ ਜ਼ਿਆਦਾ, ਜਾਣੀ ਕਿ ਜਿਹੜਾ ਕਈਆਂ ਘਰਾਂ ਦਾ ਜਿਹੜਾ ਸਮਾਨ ਕਈ ਲੈ ਗਏ ਕੱਢ ਕੁੱਢ ਕੇ, ਤੇ ਨਾ ਤਾਂ ਸਾਨੂੰ ਅਜੇ ਤੱਕ ਕੋਈ ਇਹਨਾਂ ਨੇ ਸਹੂਲਤ, ਨਾ ਕੋਈ ਬੇੜੀ ਦੀ, ਨਾ ਕਿਸ ਤਰ੍ਹਾਂ ਦੀ ਵੀ, ਨਾ ਕੋਈ ਪ੍ਰਸ਼ਾਸਨ ਹੀ ਇੱਥੋਂ ਤੱਕ ਪਹੁੰਚਿਆ ਜੀ।
ਹੂੰ ਇਹ ਇਹ ਆਪਾਂ ਕਿਸ ਜਗ੍ਹਾ ਤੇ ਖੜੇ ਹੁਣ? ਪਾਣੀ ਇਹ ਕਿੱਧਰ ਕਿੱਥੋਂ ਕਿਸ ਜਗ੍ਹਾ ਨੂੰ ਜਾ ਰਿਹਾ ਜੀ?
ਇਹ ਆਪਾਂ ਪਿੰਡ ਧੀਰੇ ਘਾਰੇ ਦੇ ਵਿੱਚ ਖੜੇ ਆ ਜੀ। ਇਹ ਜਿਹੜਾ ਅਹ, ਦਰਿਆ ਤੋਂ ਥੋੜਾ ਜਿਹਾ ਅੱਗੇ ਆ, ਇਹ ਪਿੰਡ ਧੀਰੇ ਘਾਰੇ ਦੇ ਵਿੱਚ ਆਪਾਂ ਖੜੇ ਆ।
ਹੂੰ
ਆਹ ਵੇਖੋ ਹੁਣ ਪਾਣੀ ਕਿੰਨਾ ਚੱਲ ਰਿਹਾ ਹੈ ਪਿੰਡ ਧੀਰੇ ਘਾਰੇ ਦੇ ਵਿੱਚ ਹੀ। ਆ ਫਸਲਾਂ ਅਸੀਂ ਸਾਰੀਆਂ ਮਾਲਕੀ ਜ਼ਮੀਨਾਂ ਹੈ ਜਿਹੜੀਆਂ ਇੱਥੇ ਸਾਰਾ ਹੀ ਨ- ਨੁਕਸਾਨ ਹੋ ਗਿਆ।
ਹੂੰ
ਮਕਈ, ਕਿੰਨੀਆਂ ਹੋਰ ਤਰ੍ਹਾਂ ਦੀਆਂ ਫਸਲਾਂ ਇਹ ਸਾਰੀਆਂ ਹੀ ਇੱਥੇ ਜਿਹੜੀਆਂ ਬਰਬਾਦ ਹੋ ਗਈਆਂ ਵਾ।
ਹੂੰ
ਬਾਕੀ ਪਿਛਲੀ ਤਰ੍ਹਾਂ ਇਹ ਸਾਨੂੰ ਅਜੇ ਤੱਕ ਤੇ ਜਿਹੜੇ ਖਰਾਬੇ ਸੀ ਇਹ ਸਰਕਾਰ ਨੇ ਖਰਾਬੇ ਵੀ ਸਾਨੂੰ ਝੇੜ ਹੀ ਕੀਤੀ ਆ। ਕੋਈ ਅਹ, ਅੱਧੇ ਨੂੰ ਕਿਸੇ ਨੂੰ ਮਿਲ ਗਿਆ, ਕੋਈ ਨੂੰ ਕੋਈ ਮਿਲਿਆ ਹੀ ਨਹੀਂ ਖਰਾਬਾ ਅਜੇ ਤੱਕ।
ਦੋ ਹਜ਼ਾਰ ਤੇਈ ਚ ਮਿਲਿਆ ਕੁੱਖ।
ਹੂੰ ਹੂੰ
ਹਾਂਜੀ, ਕਈਆਂ ਨੂੰ ਮਿਲੇ ਹੀ ਨਹੀਂ ਆ। ਬਾਕੀ ਅਸੀਂ ਸਰਕਾਰ ਗਾੜੀ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਹੁਣ ਸਾਨੂੰ ਮਾਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਤਾਂ ਪਹਿਲਾਂ ਹੀ ਬਹੁਤ ਮਰੇ ਹੋਏ ਆ। ਕਈਆਂ ਦੇ ਜਿਹੜੇ ਕਮਰੇ ਡਿੱਗੇ ਆ ਤੇ ਉਹੀ ਨੇ ਅਜੇ ਤੱਕ ਤੰਬੂ ਲਾ ਕੇ ਰਹਿਣ ਦੇ ਅਜੇ ਤੱਕ, ਤੇ ਉਹ ਕਿੱਥੋਂ ਹੋਣ ਦੇ?
ਹੂੰ
ਜਿਹੜੀ ਆ ਸਮਾਂ ਫੇਰ ਸਾਨੂੰ ਮਾਰਨ ਤੱਕ ਤੁੱਲੇ ਹੋਏ ਆ ਤੇ ਨਾ ਕੋਈ ਸਾਨੂੰ ਪਿੱਛੇ ਇਹਨਾਂ ਨੇ ਕੋਈ ਸਹਾਇਤਾ ਦਿੱਤੀ ਆ ਤੇ ਨਾ ਹੁਣ ਹੀ ਮੈਨੂੰ ਲੱਗਦਾ ਹੁਣ ਵੀ ਸਾਨੂੰ ਮਾਰ ਕੇ ਖੁਸ਼ ਆ ਇਹ। ਤੇ ਨਾ ਕੋਈ ਸਾਨੂੰ ਬੇੜੀ ਤੱਕ ਸਹੂਲਤ ਦਿੱਤੀ। ਬੇੜੀ ਵੀ ਮੈਨੂੰ ਲੱਗਦਾ ਵੀ ਆ ਦੋ ਹਜ਼ਾਰ ਤੇਈ ਤੋਂ ਇਹ ਦੋ ਹਜ਼ਾਰ ਤੇਰਾਂ ਤੇਰਾਂ ਦੀ ਆ ਬੇੜੀ,
ਦੋ ਹਜ਼ਾਰ ਤੇਈ ਤੋਂ ਤੇਰਾਂ ਦੀ, ਤੇਰਾਂ ਦੀ।
ਹੂੰ
ਤੇ ਕੋਈ ਸਾਨੂੰ ਪ੍ਰਸ਼ਾਸਨ ਨੇ ਅਜੇ ਤੱਕ ਬੇੜੀ ਦੀ ਸਹੂਲਤ ਵੀ ਨਹੀਂ ਦਿੱਤੀ ਗਈ।
ਹੂੰ
ਅਸੀਂ ਸਰਕਾਰ ਗਾੜੀ ਆ ਬੇੜੀ ਦੀ ਵੇਖੋ ਟੁੱਟੀ ਪਈ ਆ
ਬੇੜੀ ਵਿਖਾ ਦਿਓ, ਬੇੜੀ ਦੀ ਹਾਲਤ ਬੜੀ ਮਾੜੀ ਹੈ ਜੀ।
ਹੂੰ
ਇਹ ਚ ਪਾਣੀ ਪੈਂਦਾ
ਤੇ ਇਹਦੇ ਚ ਅਸੀਂ ਕਿੱਥੋਂ ਆਪਦੀ ਅਹ, ਕੋਈ ਬੱਚੇ ਕੱਢ ਸਕਦੇ ਆ ਜਾਂ ਪਿੰਡ ਵਾਲਿਆਂ ਨੂੰ ਕਿਸੇ ਬੰਨੇ ਕੱਢ ਸਕਦੇ ਆ ਅਸੀਂ?
ਕਿੰਨਾ ਕੁ ਇਲਾਕਾ ਅਹ, ਕਿੰਨਾ ਕੁ ਜਿਹੜੇ ਪਿੰਡ ਦਾ ਇਲਾਕਾ ਜਾਂ ਇਲਾਕਾ ਦੂਸਰਾ ਇਲਾਕਾ ਕਿੰਨਾ ਕੁ ਪ੍ਰਭਾਵਿਤ ਹੋਇਆ ਜੀ ਇਸ ਪਾਣੀ ਦੇ ਨਾਲ?
ਘੱਟੋ ਘੱਟ ਦੋ ਸੌ ਕੇ
ਇਹ ਦੋ ਸੌ ਕਿੱਲਾ ਨਹੀਂ ਜੀ, ਇਹ ਪੰਜ ਪੰਜ ਹਜ਼ਾਰ ਦੇ ਏੜ ਗੇੜ ਜਿਹੜਾ ਵਾ ਇਹ ਨੁਕਸਾਨ ਹੋ ਚੁੱਕਾ ਵਾ।
ਹੂੰ ਕਿਹੜੇ ਕਿਹੜੇ ਪਿੰਡਾਂ ਦਾ ਜੀ?
ਇਹ ਇੱਧਰ ਪਿੰਡ ਜੋਂ, ਕਾਲੇ ਕੀ ਥਾੜ, ਬੰਡਾਲਾ, ਧੀਰਾ ਘਾਰਾ ਤੇ ਮੁੱਠਿਆਂ ਵਾਲਾ, ਨਿਹਾਲਾ ਲਵੇਰਾ, ਜਿਹੜਾ ਇੱਥੋਂ ਤੱਕ ਸੁਲਤਾਨ ਫੱਤੇ ਵਾਲਾ ਜਿਹੜਾ ਇੱਧਰ ਸਾਰੇ ਪਿੰਡ ਜਿਹੜੇ ਬਹੁਤ ਸਾਰੇ ਡੁੱਬੇ ਖੜੇ ਆ ਜੀ।
ਹੂੰ ਹੂੰ
ਰਤੋ ਕੀ ਬਸਤੀ ਤੱਕ।
ਰਤੋ ਕੀ ਬਸਤੀ ਤੱਕ ਜੀ,
ਹੂੰ ਮੁੱਠਿਆਂ ਵਾਲਾ ਜੀ।
ਮੁੱਠਿਆਂ ਵਾਲਾ ਵੀ।
ਹੂੰ ਕੀ ਹੁਣ ਮੰਗ ਕੀ ਹੈ ਬਾਈ ਜੀ?
ਮੰਗ ਇਹੀ ਆ ਵੀ ਸਰਕਾਰ ਨੂੰ ਕੋਈ ਵੇਖੋ ਸਾਡੇ ਲਈ ਵੀ ਕੋਈ ਜਿਹੜਾ ਜਿਹੜੇ ਅਹ, ਫਸਲਾਂ ਡੁੱਬੀਆਂ ਵਾ,
ਇੱਕ
ਹੂੰ
ਇੱਕ ਸੈਣੀ ਵਾਲੋ ਚੁਕਾਈ ਜਾਣਾ।
ਇੱਕ ਹੁਣ ਇਹ ਲੋਕ ਡੁੱਬਣ ਦਏ ਆ ਤੇ ਹੁਣ ਇਹਨਾਂ ਨੂੰ ਗਾੜੀ ਜਿਹੜੇ ਬਾਰਡਰ ਆ, ਬਾਰਡਰ ਤੋਂ ਉੱਥੋਂ ਸੈਣੀ ਵਾਲੇ ਬਾਰਡਰ ਤੋਂ ਉੱਥੋਂ ਜਿਹੜੇ ਦਰ ਆ, ਦਰ ਉਹ ਚੁਕਾਏ ਜਾਣ ਤੇ ਜਿਹੜਾ ਪਾਣੀ ਦਾ ਜਿਹੜਾ ਥੋੜਾ ਜਿਹਾ ਪ੍ਰਵਾਹ ਘਟੂਗਾ।
ਹੂੰ ਠੀਕ ਠੀਕ ਹੈ ਬਾਈ ਜੀ, ਓਕੇ।
ਵੇ ਖਾਲਸਾ ਵੀ।
ਬਾਈ ਖਾਲਸਾ ਜੀ। ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ ਜੀ ਕੀ ਫਤਿਹ।
ਦਾਸ ਜਗਮੀਤ ਸਿੰਘ ਯੂਨਾਈਟਿਡ ਸਿੱਖ। ਅੱਜ ਅਸੀਂ ਧੀਰਾ ਘਰ ਆਏ ਹਾਂ। ਇੱਥੇ ਆ ਕੇ ਜਦੋਂ ਅਸੀਂ ਕਿਸਾਨਾਂ ਦੀ ਹਾਲਤ ਵੇਖੀ, ਬੜੀ ਤਰਸਯੋਗ ਹਾਲਤ ਆ।
ਜਿਹੜੇ ਕਿਸਾਨਾਂ ਦੇ ਬੱਚੇ ਨੇ ਉਹ ਘਰ ਦੇ ਵਿੱਚੋਂ ਵੇਖ ਰਹੇ ਨੇ ਵੀ ਅਸੀਂ ਜਾਣਾ ਕਿਸ ਪਾਸੇ ਆ। ਸੜਕਾਂ ਦੇ ਉੱਪਰ ਪਾਣੀ ਹੈ, ਘਰਾਂ ਦੇ ਵਿੱਚ ਪਾਣੀ ਹੈ, ਫਸਲਾਂ ਜਿਹੜੀਆਂ ਨੇ ਉਹ ਪਾਣੀ ਨਾਲ ਡੁੱਬ ਚੁੱਕੀਆਂ ਨੇ। ਪ੍ਰਸ਼ਾਸਨ ਦੇ ਅੱਗੇ ਅਪੀਲ ਕਰਦੇ ਆ ਵੀ ਇਹਨਾਂ ਨੂੰ ਬੇੜੀਆਂ ਮੁਹੱਈਆ ਕਰਾਈਆਂ ਜਾਣ। ਇਹਨਾਂ ਕੋਲੇ ਇੱਕ ਬੜੀ ਖਸਤਾ ਹਾਲਤ ਦੀ ਬੇੜੀ ਏ, ਜੋ ਕਿ ਇੱਕ ਪਰਿਵਾਰ ਨੂੰ ਨਹੀਂ ਕੱਢ ਸਕਦੀ।
ਹੂੰ
ਤੇ ਹੋਰ ਇਹਨਾਂ ਦੇ ਚਾਰੇ ਵੱਲ ਵੀ ਧਿਆਨ ਦਿੱਤਾ ਜਾਵੇ, ਇਹਨਾਂ ਦੇ ਖਾਣ ਪੀਣ ਵੱਲ ਧਿਆਨ ਦਿੱਤਾ ਜਾਵੇ। ਇੱਕ ਮੁੱਖ ਬੇਨਤੀ ਅਸੀਂ ਇਹ ਕਰਦੇ ਹਾਂ ਵੀ ਜਿਹੜਾ ਸੈਣੀ ਵਾਲਾ ਹੈਡ ਆ, ਉਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਵੀ ਉਹਨੂੰ ਚੁਕਾਇਆ ਜਾਵੇ, ਜੋ ਕਿ ਪਾਣੀ ਦਾ ਲੈਵਲ ਥੋੜਾ ਬਹੁਤਾ ਇੱਥੋਂ ਡ੍ਰੌਪ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਿੰਘ ਇੱਥੇ ਪਹੁੰਚੇ ਸੀ ਧੀਰੇ ਘਰ। ਜਦੋਂ ਆਣ ਕੇ ਇੱਥੇ ਵੀ ਹਾਲਾਤ ਵੇਖੇ ਤੇ ਹਾਲਾਤ ਬੜੇ ਨਾਜ਼ੁਕ ਹੈ ਔਰ ਕਾਫੀ ਜ਼ਮੀਨ ਜਿਹੜੀ ਹੈ, ਝੋਨਾ ਜਿਹੜਾ ਲੱਗਾ ਹੋਇਆ, ਲਗਭਗ ਝੋਨਾ ਪੱਕਣ ਤੇ ਆਇਆ ਸੀਗਾ ਔਰ ਝੋਨਾ ਨਿਸਰ ਰਿਹਾ ਹੈ, ਪਰ ਪਾਣੀ ਨੇ ਕਾਫੀ ਮਾਰ ਕੀਤੀ ਹੈ, ਕਾਫੀ ਜਿਹੜਾ ਝੋਨਾ ਉਹ ਦਾ ਨੁਕਸਾਨ ਹੋ ਚੁੱਕਾ ਹੈ। ਔਰ ਦੂਜੀ ਗੱਲ ਮੈਂ ਬੇਨਤੀ ਕਰਾਂ, ਇਹ ਉਹ ਇਲਾਕਾ ਏ ਜਿਹੜੇ ਬਿਲਕੁਲ ਲੋੜਵੰਦ ਪਰਿਵਾਰ ਹੈ, ਕਿਸੇ ਕੋਲ ਕਿੱਲਾ, ਕਿਸੇ ਕੋਲ ਦੋ ਦੋ ਤਿੰਨ ਕਿੱਲੇ ਇਹਨਾਂ ਕੋਲ ਜ਼ਮੀਨ ਹੈ ਵਿਚਾਰਿਆਂ ਕੋਲ। ਔਰ ਘਰ ਵੀ ਇਹਨਾਂ ਦੇ ਪਿੱਛੇ ਤੇਈ ਚ ਪਾਣੀ ਆਇਆ ਸੀ, ਇੱਕ ਸਾਲ ਲੰਘਿਆ ਬਸ, ਮਸਾਂ ਉੱਠਣ ਲੱਗੇ ਸੀ, ਪਾਣੀ ਫੇਰ ਆ ਗਿਆ। ਹਾਲਾਤ ਬੜੇ ਨਾਜ਼ੁਕ ਹੈ ਇਹਨਾਂ ਦੇ ਤੇ ਸਰਕਾਰਾਂ ਇਹਨਾਂ ਵੱਲ ਕੋਈ ਖਾਸ ਧਿਆਨ ਨਹੀਂ ਦੇ ਰਹੀਆਂ ਇਹਨਾਂ ਦੇ ਵਿੱਚ। ਔਰ ਕਾਫੀ ਦਿਨਾਂ ਤੋਂ ਵੇਖੋ ਤੁਸੀਂ ਹਾਲਾਤ ਇਹ ਬਣੇ ਬਣੇ ਆ, ਪਤਾ ਸਾਨੂੰ ਖਬਰਾਂ ਜਾ ਰਹੀਆਂ ਵੀ ਹਾਲਾਤ ਕੀ ਇਲਾਕੇ ਦੇ ਬਣੇ ਆ, ਤੇ ਪ੍ਰਸ਼ਾਸਨ ਕੋਈ ਖਿਆਲ ਨਹੀਂ ਦੇ ਰਿਹਾ। ਤੇ ਜੇ ਹੁਣ ਪ੍ਰਸ਼ਾਸਨ ਨਾ ਆਇਆ ਤੇ ਜਦੋਂ ਲੋਕ ਡੁੱਬ ਜਾਂਦੇ ਆ, ਫੇਰ ਇਹ ਆਪਦੇ ਬੇੜੇ ਭੇਜ ਭੇਜਦੇ ਆ। ਲੋੜ ਤਾਂ ਹੁਣ ਹੈ, ਹੁਣ ਇਹਨਾਂ ਨੂੰ ਬਚਾਉਣ ਦੀ ਲੋੜ ਹੈ। ਔਰ ਦੂਜੀ ਗੱਲ ਆ ਵੀ ਇੱਥੇ ਵੇਖੋ, ਜਿਵੇਂ ਗੱਲ ਕਰ ਰਹੇ ਸਾਂ ਵੀ ਸਰਕਾਰਾਂ ਨੇ ਹੋਰ ਤਾਂ ਕੋਈ ਕਰਨਾ ਸੀ, ਸਾਨੂੰ ਸਾਨੂੰ ਇਹ ਬੇੜੀਆਂ ਦੇ ਇਲਾਕੇ ਨੂੰ ਦੇ ਸਕੇ, ਬੇੜੀਆਂ ਦੇ ਸਕੇ। ਵੇਖੋ ਦੋ ਹਜ਼ਾਰ ਤੇਰਾਂ ਦੀ ਬੇੜੀ ਆ, ਉਹ ਵੀ ਟੁੱਟੀ, ਵਿੱਚੋਂ ਪਾਣੀ ਕੱਢਦੇ ਫਿਰ ਪਾਣੀ ਭਰ ਜਾਂਦੀ ਹੈ। ਔਰ ਇਸ ਤੋਂ ਪਾਰ ਘਰ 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 ਰਹੇ ਨੇ। ਜੇ ਰਾਤ ਨੂੰ ਅਚਾਨਕ ਪਾਣੀ ਆ ਜਾਂਦਾ, ਉਹ ਨਿਕਲਣਾ ਕਿਵੇਂ ਵਿਚਾਰਿਆਂ ਨੇ? ਇਹਨਾਂ ਕੋਲ ਬੇੜੀਆਂ ਇਹਨਾਂ ਕੋਲ ਹੈ ਨਹੀਂ ਵਿਚਾਰਿਆਂ ਦੇ ਕੋਲ।
ਹੂੰ।
ਦੂਜੀ ਗੱਲ ਆ ਕਿ ਮੈਂ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹ ਇਲਾਕੇ ਦਾ ਖਾਸ ਖਿਆਲ ਕੀ ਰੱਖਿਆ ਜਾਵੇ ਤੇ ਇੱਥੇ ਖਾਸ ਜਿਹੜਾ ਮਦਦ ਕੀਤੀ ਜਾਵੇ, ਇਹਨਾਂ ਨੂੰ ਬੇੜੀਆਂ ਦਿੱਤੀਆਂ ਜਾਣ। ਔਰ ਜੇ ਅੱਜ ਪਾਣੀ ਲਹਿ ਜਾਂਦਾ ਹੈ, ਇੱਕ ਮੇਰੀ ਹੋਰ ਬੇਨਤੀ ਆ, ਜੇ ਅੱਜ ਉਹ ਉੱਪਰਲੇ ਫਾੜ ਗਾਂ ਫਾੜ ਹੁਸੈਨੀਵਾਲ ਬਾਰਡਰ ਤੋਂ ਖੋਲ ਦਿੰਦੇ ਆ, ਜੇ ਅੱਜ ਪਾਣੀ ਮੰਨ ਲਓ ਘਟ ਜਾਂਦਾ ਹੈ ਤੇ ਕਾਫੀ ਸਾਡਾ ਬਚਾਅ ਹੋ ਸਕਦਾ ਹੈ ਜੇ ਅੱਜ ਪਾਣੀ ਘਟ ਜਾਂਦਾ ਤਾਂ। ਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ, ਪਾਣੀ ਵਗਦਾ ਰਿਹਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਹੈ। ਔਰ ਮੈਂ ਬੇਨਤੀ ਕਰਾਂ ਕਿ ਪ੍ਰਸ਼ਾਸਨ ਨੂੰ ਖਾਸ ਖਿਆਲ ਦੇਣਾ ਚਾਹੀਦਾ, ਇੱਥੇ ਆਪ ਅਫਸਰ ਭੇਜ ਕੇ ਇੱਥੇ ਨਾ ਖਿਆਲ ਕੀਤਾ ਜਾਵੇ, ਇਹਨਾਂ ਵਿਚਾਰਿਆਂ ਦੀ ਖਾਸ ਲੋੜਵੰਦਾਂ ਦੀ ਮਦਦ ਕੀਤੀ ਜਾਵੇ। ਹਾਲਾਤ ਕਾਫੀ ਨਾਜ਼ੁਕ ਹੁੰਦੇ ਜਾ ਰਹੇ ਨੇ। ਸੋ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਇਹਨਾਂ ਦਾ ਖਾਸ ਖਿਆਲ ਕੀਤਾ ਜਾਵੇ। ਔਰ ਇਸ ਵਾਸਤੇ ਇੱਥੇ ਸੰਗਤ ਪਹੁੰਚੇ ਸਨ। ਕਾਫੀ ਪਾਣੀ ਤੇਜ਼ ਚੱਲ ਰਿਹਾ ਹੈ ਔਰ ਕਾਫੀ ਜਿਹੜਾ ਝੋਨਾ ਜਿਹੜਾ ਉਹ ਡੁੱਬ ਚੁੱਕਾ ਹੈ, ਨੁਕਸਾਨ ਹੋ ਚੁੱਕਾ ਹੈ। ਸੋ ਇਸ ਵਾਸਤੇ ਮੈਂ ਅੱਜ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਹੁਸੈਨੀ ਵਾਲਾ ਜਿਹੜਾ ਪਾਣੀ ਉੱਥੇ ਰੋਕਿਆ ਹੈ, ਉਸ ਪਾਣੀ ਕਰਕੇ ਨੁਕਸਾਨ ਹੋ ਰਿਹਾ ਹੈ। ਜੇ ਉਹ ਪਾਣੀ ਗਾਂਹ ਨਿਕਲ ਜਾਂਦਾ ਹੈ ਤੇ ਕਾਫੀ ਇਲਾਕਾ ਹੀ ਸਾਡਾ ਬਚ ਸਕਦਾ ਹੈ। ਇਹ ਮੈਂ ਖਾਸ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਵੇਖ ਰਹੇ ਜੇ ਪਿੱਛੇ ਬਹੁਤ ਜ਼ਿਆਦਾ ਪਾਣੀ ਆ, ਇਹ ਫਾੜ ਦੇ ਵਿੱਚ ਪਾਣੀ ਵਗ ਰਿਹਾ ਵੀ ਜਿਹੜੀ ਮੰਨ ਲਓ ਲੋਕਾਂ ਦੀ ਮਾਲਕੀ ਜ਼ਮੀਨ ਆ।
ਹੂੰ
ਜਿਹੜਾ ਲੋਕ ਕਹਿੰਦੇ ਨਾ ਵੀ ਇਹ ਦਰਿਆ ਦਾ ਏਰੀਆ, ਦਰਿਆ ਇਸ ਤੋਂ ਬਹੁਤ ਗਾਂਹ ਵਾ ਤੇ ਉਹ ਵੀ ਲੋਕਾਂ ਦੀ ਰਜਿਸਟਰੀ ਵਾਲੀ ਜ਼ਮੀਨ ਆ, ਪੈਲੀ ਆ ਸਾਰੀ। ਤੇ ਇਹ ਸਾਰਾ ਨਾ ਲੋਕਾਂ ਦੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਪਾਣੀ ਵਗ ਰਿਹਾ। ਮੈਂ ਸੈਂਟਰ ਸਰਕਾਰ ਨੂੰ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਵਾਂ ਵੀ ਭਾਈ ਜੇ ਤੁਸੀਂ ਪਾਣੀ ਇੱਧਰ ਨੂੰ ਫਲੱਡ ਛੱਡਣੇ ਹੁੰਦੇ ਆ, ਫਿਰ ਇਹ ਜਿਹੜੀ ਜਿੰਨੀ ਵੀ ਦਰਿਆ ਦੀ ਜ਼ਮੀਨ ਆ ਉਹਨੂੰ ਅਕਵਾਇਰ ਕੀਤਾ ਜਾਵੇ, ਉਹਦਾ ਵਾਜਬ ਮੁੱਲ ਲੋਕਾਂ ਨੂੰ ਦਿੱਤਾ ਜਾਵੇ, ਦਰਿਆ ਨੂੰ ਡੂੰਘਾ ਕੀਤਾ ਜਾਵੇ। ਤੇ ਇੱਕ ਮੰਨ ਲਓ ਜਿਹੜਾ ਉਹਦਾ ਭਾਖੜਾ ਡੈਮ ਦਾ ਜਾਂ ਪੌਂਗ ਡੈਮ ਦਾ ਵਾ, ਉਹਦਾ ਸਥਿਰ ਜਿਹੜਾ ਲੈਵਲ ਵਾ ਉਹ ਥੋੜਾ ਡਾਊਨ ਕੀਤਾ ਜਾਵੇ, ਪਹਿਲਾਂ ਪਾਣੀ ਰਿਲੀਜ਼ ਕੀਤਾ ਜਾਵੇ। ਪਾਣੀ ਰਿਲੀਜ਼ ਤਾਂ ਹੀ ਕਰੋਗੇ ਜਦੋਂ ਤੁਹਾਡੇ ਕੋਲੇ ਗਾਂਹ ਦਰਿਆ ਹੋਊਗਾ। ਜੇ ਤੁਹਾਡੇ ਕੋਲ ਕੋਈ ਦਰਿਆ ਹੀ ਹੈ ਨਹੀਂ, ਫਿਰ ਤੁਸੀਂ ਫਲੱਡ ਲੋਕਾਂ ਨੂੰ ਡੁੱਬਣ ਵਾਸਤੇ ਛੱਡ ਦਿੰਦੇ ਜੇ।
ਹੂੰ
ਪਹਿਲਾਂ ਜ਼ਮੀਨ ਐਕਵਾਇਰ ਕਰੋ, ਆਪਦਾ ਦਰਿਆ ਬਣਾਓ ਵੀ ਜਿੱਥੇ ਫਲੱਡ ਛੱਡਣੇ ਅਸੀਂ। ਫਿਰ ਤੁਸੀਂ ਦੋ ਹਜ਼ਾਰ ਤੇਈ ਦੇ ਵਿੱਚ ਭਗਵੰਤ ਮਾਨ ਦਾ ਕੁਕੜੀ ਮਰ ਗਈ ਤੇ ਮੈਂ ਪੈਸੇ ਦੇ ਦੂੰਗਾ, ਤੇ ਦਿੱਤਾ ਕਿਸੇ ਨੂੰ ਇੱਕ ਰੁਪਈਆ ਧੇਲੀ ਤੱਕ ਨਹੀਂ ਮਿਲੀ ਕਿਸੇ ਨੂੰ।
ਹੂੰ।
ਤੇ ਉਦੋਂ ਪੁੱਛਦੇ ਤਾਂ ਕਿਸੇ ਦੀ ਬਾਤ ਨਹੀਂ ਆ। ਅਸੀਂ ਤੇ ਆਨੇ ਵੀ ਮੰਨ ਲਓ ਸਾਰਾ ਇਹ ਏਰੀਆ ਫਲੱਡ ਵਾਸਤੇ ਰਹਿਣ ਦਿਓ ਤੁਸੀਂ, ਸਾਨੂੰ ਮੰਨ ਲਓ ਵਿੱਚੋਂ ਪੰਜਾਹ ਸੱਠ ਹਜ਼ਾਰ ਦਾ ਝੋਨਾ ਜਿਹੜਾ ਨਿਕਲਦਾ ਵਾ, ਚਲੋ ਉਹ ਉਹਨੇ ਪੈਸੇ ਸਾਨੂੰ ਦੇ ਦਿਆ ਕਰੋ, ਸਾਨੂੰ ਦੇ ਦਿਆ ਕਰੋ, ਅਸੀਂ ਝੋਨਾ ਲਾਇਆ ਨਾ ਕਰੀਏ। ਹੁਣ ਆ ਕੇ ਮੰਨ ਲਓ ਵੀਹ ਵੀਹ ਹਜ਼ਾਰ ਰੁਪਈਆ ਅਸੀਂ ਖਰਚਾ ਲਾ ਕੇ ਤੇ ਮੰਨ ਲਓ ਝੋਨਾ ਪਾ ਲਿਆ ਵਾ, ਤੇ ਹੁਣ ਤੁਸੀਂ ਫਲੱਡ ਛੱਡ ਦਿੰਦੇ ਜੇ। ਤੇ ਸਾਡੀ ਹਰ ਵਾਰੀ ਮੰਨ ਲਓ ਹਰ ਵਾਰੀ ਪਾਣੀ ਆ ਜਾਂਦਾ। ਤੇਈ ਚੌਵੀ ਦੇ ਵਿੱਚ ਵੀ ਇਹ ਫਾੜ ਫੁੱਲ ਹੋਈ ਸੀਗੀ ਤੇ ਪੱਚੀ ਦੇ ਵਿੱਚ ਹੁਣ ਫੇਰ ਪਾਣੀ ਆ ਗਿਆ, ਫੇਰ ਤੇਈ ਵਾਲੇ ਹਾਲਾਤ ਬਣਦੇ ਜਾ ਰਹੇ ਆ। ਕੋਈ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ। ਸਿੱਖ ਅੱਗੇ ਗੁਲਾਮ ਆ, ਹੋਰ ਇਹਨਾਂ ਨੂੰ ਨਾ ਛੇੜੋ। ਕਿਰਪਾ ਕਰਕੇ ਬੇਨਤੀ ਆ ਵੀ ਜਿਹੜੀ ਮੰਨ ਲਓ ਆਪ ਤਾਂ ਤੁਹਾਡਾ ਜਿਹੜਾ ਦਰਿਆ ਤੁਸੀਂ ਜਿੱਥੇ ਫਲੱਡ ਛੱਡਦੇ ਨਾ, ਉਹਦੀ ਜ਼ਮੀਨ ਐਕਵਾਇਰ ਕਰੋ, ਉਹਨੂੰ ਡੂੰਘਾ ਕਰੋ, ਉੱਥੇ ਪਾਣੀ ਛੱਡੋ। ਜਿਹੜੇ ਭਾਖੜਾ ਜਾਂ ਪੌਂਗ ਡੈਮ ਦੇ ਜਿਹੜੇ ਲੈਵਲ ਵਾ ਉਹ ਉਹਨੂੰ ਥੱਲੇ ਕਰੋ, ਪਾਣੀ ਪਹਿਲਾਂ ਰਿਲੀਜ਼ ਕਰਨਾ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।